ਬਾਬੂ ਸਿੰਘ ਮਾਨ ਸਾਡੇ ਬਾਪੂ ਜੀ, ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਆ ਕੇ ਜ਼ਰੂਰ ਦੋ ਲਫ਼ਜ਼ ਤੁਹਾਡੇ ਨਾਲ ਸਾਂਝਾ ਕਰਨ।
ਰਾਜਵੀਰ ਨੇ ਮੇਰਾ ਸਿਰਫ ਇੱਕੋ ਗੀਤ ਗਾਇਆ ਸੀ, ਮਿੱਟੀ ਨਾ ਫਰੋਲ ਜੋਗੀਆ, ਨੀ ਲੱਭਣੇ ਗੁਆਚੇ ਹੋਏ ਲਾਲ। ਸਾਡੀ ਜਿਸ ਤਰ੍ਹਾਂ ਖੂਨ ਦੇ ਰਿਸ਼ਤੇ ਬੋਲ ਕੇ ਗਏ ਨੇ, ਸਾਡੀ ਕਲਾਕਾਰਾਂ ਦੀ ਰੂਹ ਦੀ ਰਿਸ਼ਤੇਦਾਰੀ ਹੁੰਦੀ ਹੈ। ਪਰਸੋਂ ਰਾਤ ਨੂੰ ਮੈਨੂੰ ਦੋ ਵਜੇ ਜਾਗ ਆ ਗਈ ਤਾਂ ਮੈਂ ਕੁਛ ਲਿਖਣ ਲੱਗ ਗਿਆ। ਮੈਂ ਆਹ ਸਭ ਤੋਂ ਜੋ ਸਾਹਮਣੇ ਮੈਂ ਵੇਖ ਰਿਹਾ, ਮੈਂ ਪਰਸੋਂ ਵੇਖ ਚੁੱਕਾ ਰਾਤ ਨੂੰ। ਤਾਂ ਮੈਂ ਹਰਭਜਨ ਮਾਨ ਸੀ, ਜੱਸੀ, ਦੋ ਤਿੰਨ ਆਰਟਿਸਟ ਹੋਰ ਮੇਰੇ ਕੋਲ ਆਏ। ਮੇਰੀ ਤਬੀਅਤ ਠੀਕ ਨਹੀਂ ਸੀ ਤੇ ਮੈਂ ਉਹਨਾਂ ਨੂੰ ਸੁਣਾਇਆ, ਮੈਂ ਕਿਹਾ ਯਾਰ ਮੈਂ ਤਾਂ ਆਹ ਕੁਛ ਲਿਖ ਦਿੱਤਾ ਤੇ ਮੈਂ ਸੋਸ਼ਲ ਮੀਡੀਆ ਤੇ ਪਾ ਦਿਆਂਗਾ। ਨਹੀਂ, ਮੈਨੂੰ ਕਿਹਾ ਤੁਸੀਂ ਚੱਲੋ, ਤੁਸੀਂ ਮੈਨੂੰ ਕਹਿ ਹੁਣ ਮੈਂ ਰੱਖ ਪਾਉਣਾ ਸੋਸ਼ਲ ਮੀਡੀਆ ਤੇ ਸੀ, ਪਰ ਮੈਂ ਤੁਹਾਨੂੰ ਜੋ ਮੈਂ ਮੇਰੇ ਦਿਲ 'ਚ ਆਇਆ ਕਿ ਮਰਨ ਬਾਅਦ ਜੋ ਪਿੱਛੇ ਰਹੇ ਪਰਿਵਾਰਾਂ ਦਾ ਹਾਲ ਹੁੰਦਾ ਨਾ, ਉਹ ਹੈ। ਇੱਕ ਮਿੰਟ। ਕਹਿੰਦੇ ਦੁੱਖ ਵੰਡਿਆ ਘਟ ਜਾਂਦੇ, ਕਹਿੰਦੇ ਦੁੱਖ ਵੰਡਿਆ ਘਟ ਜਾਂਦੇ, ਆਏ ਤਾਂ ਹਾਂ ਦੁੱਖ ਫੋਲਣ ਨੂੰ, ਆਏ ਤਾਂ ਹਾਂ ਦੁੱਖ ਫੋਲਣ ਨੂੰ, ਪਰ ਕੀ ਕਰੀਏ ਕੁਝ ਸੁਝਦਾ ਹੀ ਨਹੀਂ, ਕੋਈ ਲਫ਼ਜ਼ ਨਹੀਂ ਲੱਭਦਾ ਬੋਲਣ ਨੂੰ, ਕੋਈ ਲਫ਼ਜ਼ ਨਹੀਂ ਲੱਭਦਾ ਬੋਲਣ ਨੂੰ। ਅੰਤਮ ਅਰਦਾਸ ਦਾ ਭੋਗ ਪਿਆ, ਅੰਤਮ ਅਰਦਾਸ ਦਾ ਭੋਗ ਪਿਆ, ਹਰ ਪਾਸੇ ਪਸਰਿਆ ਸੋਗ ਪਿਆ, ਹਰ ਪਾਸੇ ਹੋ ਕੇ ਹਟਕੋਰੇ, ਕੋਈ ਗੱਲ ਕਿਸੇ ਨਾਲ ਕੀ ਤੋਰੇ, ਕੋਈ ਗੱਲ ਕਿਸੇ ਨਾਲ ਕੀ ਤੋਰੇ। ਕੁਝ ਕਰਿਆ ਨਹੀਂ ਦੁਆਵਾਂ ਨੇ, ਕੁਝ ਕਰਿਆ ਨਹੀਂ ਦੁਆਵਾਂ ਨੇ, ਅੰਬਰ ਵੱਲ ਉੱਠੀਆਂ ਬਾਹਾਂ ਨੇ, ਨਾ ਅਸਰ ਹੋਇਆ ਅਰਦਾਸਾਂ ਦਾ, ਨਾ ਅਸਰ ਹੋਇਆ ਅਰਦਾਸਾਂ ਦਾ, ਦਮ ਟੁੱਟ ਗਿਆ ਆਖਰ ਆਸਾਂ ਦਾ, ਦਮ ਟੁੱਟ ਗਿਆ ਆਖਰ ਆਸਾਂ ਦਾ। ਵੇ ਰੱਬਾ ਇਹ ਤੂੰ ਕੀ ਕੀਤਾ, ਵੇ ਰੱਬਾ ਇਹ ਤੂੰ ਕੀ ਕੀਤਾ, ਮੈਨੂੰ ਦੱਸ ਕਿਵੇਂ ਤੇਰਾ ਜੀ ਕੀਤਾ, ਮੈਨੂੰ ਦੱਸ ਕਿਵੇਂ ਤੇਰਾ ਜੀ ਕੀਤਾ। ਜਦ ਪੈਣ ਵਿਛੋੜੇ ਭਾਈਆਂ ਦੇ, ਕੀ ਹਾਲ ਹੁੰਦੇ ਮਾਂ ਜਾਈਆਂ ਦੇ, ਜਦ ਪੈਣ ਵਿਛੋੜੇ ਭਾਈਆਂ ਦੇ, ਕੀ ਹਾਲ ਹੁੰਦੇ ਮਾਂ ਜਾਈਆਂ ਦੇ। ਜਦ ਭੈਣਾਂ ਰੋਣ ਭਰਾਵਾਂ ਨੂੰ, ਗਲ ਪਾ ਪਾ ਭੱਜੀਆਂ ਬਾਹਾਂ ਨੂੰ, ਫਿਰ ਕੌਣ ਵਰਾਵੇ ਮਾਵਾਂ ਨੂੰ। ਜਦ ਭੈਣਾਂ ਰੋਣ ਭਰਾਵਾਂ ਨੂੰ, ਗਲ ਪਾ ਪਾ ਭੱਜੀਆਂ ਬਾਹਾਂ ਨੂੰ, ਫਿਰ ਕੌਣ ਵਰਾਵੇ ਮਾਵਾਂ ਨੂੰ। ਉਮਰਾਂ ਲੱਗ ਜਾਂਦੀਆਂ ਨੇ ਲੋਕੋ, ਉਮਰਾਂ ਲੱਗ ਜਾਂਦੀਆਂ ਨੇ ਲੋਕੋ, ਮਮਤਾ ਦੀਆਂ ਗੰਢਾਂ ਖੋਲ੍ਹਣ ਨੂੰ। ਜੀਭਾਂ ਤੇ ਜਿੰਦਰੇ ਮਾਰ ਗਿਆ, ਸਾਡਾ ਜੀ ਨਹੀਂ ਕਰਦਾ ਬੋਲਣ ਨੂੰ, ਜੀਭਾਂ ਤੇ ਜਿੰਦਰੇ ਮਾਰ ਗਿਆ, ਸਾਡਾ ਜੀ ਨਹੀਂ ਕਰਦਾ ਬੋਲਣ ਨੂੰ। ਇੱਕ ਉਜੜੀ ਧੀ ਮੁਟਿਆਰ ਦੀਆਂ, ਇੱਕ ਉਜੜੀ ਧੀ ਮੁਟਿਆਰ ਦੀਆਂ ਅੱਜ ਸਦਰਾਂ ਧਾਹਾਂ ਮਾਰਦੀਆਂ, ਅੱਜ ਸੱਧਰਾਂ ਧਾਹਾਂ ਮਾਰਦੀਆਂ। ਤੇਰੀ ਸਦਾ ਸੁਹਾਗਣ ਧੀ ਮਾਏ, ਤੇਰੀ ਸਦਾ ਸੁਹਾਗਣ ਧੀ ਮਾਏ, ਅੱਜ ਕੀ ਸੀ ਬਣ ਗਈ ਕੀ ਮਾਏ, ਅੱਜ ਕੀ ਤੋਂ ਬਣ ਗਈ ਕੀ ਮਾਏ। ਮੈਂ ਵੀ ਦਿਨ ਕਰਵਾ ਚੌਥ ਦਾ ਆਉਣਾ ਸੀ, ਅਗਲੇ ਦਿਨ ਆਉਣਾ ਸੀ, ਦਿਨ ਕਰਵਾ ਚੌਥ ਦਾ ਆਉਣਾ ਸੀ, ਮੈਂ ਵੀ ਤਾਂ ਸ਼ਗਨ ਮਨਾਉਣਾ ਸੀ। ਦਿਨ ਕਰਵਾ ਚੌਥ ਦਾ ਆਉਣਾ ਸੀ, ਮੈਂ ਵੀ ਤਾਂ ਸ਼ਗਨ ਮਨਾਉਣਾ ਸੀ, ਚੜ੍ਹ ਕੋਠੇ ਅਰਘ ਚੜਾਉਣਾ ਸੀ, ਪਰ ਉਹ ਆਇਆ ਹੀ ਨਹੀਂ ਜਿਹਨੇ ਆਉਣਾ ਸੀ, ਪਰ ਨਹੀਂ ਆਇਆ ਜਿਹਨੇ ਆਉਣਾ ਸੀ। ਸਾਡਾ ਚੰਨ ਹੀ ਗੋਡੀ ਮਾਰ ਗਿਆ, ਮੇਰਾ ਚੰਨ ਹੀ ਗੋਡੀ ਮਾਰ ਗਿਆ, ਵਾਪਸ ਨਹੀਂ ਮੁੜਿਆ ਬਾਹਰ ਗਿਆ, ਵਾਪਸ ਨਹੀਂ ਮੁੜਿਆ ਬਾਹਰ ਗਿਆ। ਸਭ ਖੇਡਾਂ ਨੇ ਤਕਦੀਰ ਦੀਆਂ, ਸਭ ਖੇਡਾਂ ਨੇ ਤਕਦੀਰ ਦੀਆਂ, ਮੱਥੇ ਤੇ ਲਿਖੀ ਲਕੀਰ ਦੀਆਂ। ਇਹ ਵੀ ਦਿਨ ਵੇਖਣੇ ਪੈਣੇ ਸਨ, ਇਹ ਵੀ ਦਿਨ ਵੇਖਣੇ ਪੈਣੇ ਸਨ। ਮੈਨੂੰ ਪਤਾ ਨਹੀਂ ਸੀ ਉਹ ਰੱਬ ਨੇ ਸਾਥੋਂ ਗਿਣ ਗਿਣ ਬਦਲੇ ਲੈਣੇ ਸਨ। ਕਿ ਮਾਂ ਧੂਣੀ ਵਾਂਗੂ ਧੁਖਦੀ ਰਹੀ, ਤੇਰੇ ਸਿਰ ਦੀਆਂ ਸੁੱਖਾਂ ਸੁੱਖਦੀ ਰਹੀ, ਗਲ ਲਾ ਕੇ ਬਾਲ ਨਿਆਣਿਆਂ ਨੂੰ ਤੇਰੇ ਮੂੰਹ ਵੇਖਣ ਨੂੰ ਲੁਸ਼ਦੀ ਰਹੀ। ਤੂੰ ਤੁਰ ਗਿਆ, ਬਾਕੀ ਕੀ ਰਹਿ ਗਿਆ, ਸਾਡਾ ਸਭ ਕੁਝ ਖੋਹ ਕੇ ਹੀ ਲੈ ਗਿਆ। ਤੇ ਲਾਸਟ ਵਿੱਚ ਮੈਂ ਕਹਾਂਗਾ ਕਿ ਰੱਬ ਕਰਕੇ ਤੇਰੇ ਵਾਂਗੂ ਨਾ, ਰੱਬ ਕਰਕੇ ਤੇਰੇ ਵਾਂਗੂ ਨਾ ਕੋਈ ਗੱਭਰੂ ਪੁੱਤ ਜਵਾਨ ਮਰੇ, ਧਰਤੀ ਦੀਆਂ ਧਾਹਾਂ ਨਿਕਲ ਗਈਆਂ, ਸੂਰਜ ਦਾ ਮਰਸੀਆ ਕੌਣ ਪੜ੍ਹੇ। ਸੋ ਬਸ ਸੂਰਜ ਦਾ ਮਰਸੀਆ ਪੜ੍ਹ ਕੇ ਇਜਾਜ਼ਤ।